ਜੋ ਸਿੱਖਾਂ ਦਾ ਰਾਜ ਸੀ ਹਨਾ, ਉਹ ਬਈ ਥੋੜੇ ਜਿਹੇ ਹਿੱਸੇ ਤੇ ਸੀ। ਹੁਣ ਥੋੜੇ ਜਿਹੇ ਹਿੱਸੇ ਤੇ ਸੀ, ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਪੂਰੇ ਅਫਗਾਨਿਸਤਾਨ ਤੇ ਰਾਜ ਕੀਤਾ ਹੈ, ਕਿਉਂਕਿ ਐਡੇ ਐਡੀਆਂ ਵੱਡੀਆਂ ਵੱਡੀਆਂ ਪਾਵਰਾਂ ਨੇ ਜ਼ੋਰ ਲਾ ਲਿਆ, ਰਸ਼ੀਆ ਤੇ ਯੂ ਐਸ ਏ ਨੇ ਹਨਾ, ਇਹਨਾਂ ਤੋਂ ਨਹੀਂ ਦੱਬੇ। ਰਸ਼ੀਆ ਤੇ ਯੂ ਐਸ ਏ ਨੇ ਹਨਾ, ਇਹਨਾਂ ਤੋਂ ਨਹੀਂ ਦੱਬੇ ਗਏ। ਤਾਂ ਐਵੇਂ ਸਮਝ ਲਓ ਜਿਵੇਂ ਵੀ ਪਾਕਿਸਤਾਨ ਪਠਾਨਕੋਟ ਤੇ ਕਬਜ਼ਾ ਕਰ ਲਏ ਤੇ ਕਹੇ ਅਸੀਂ ਨੇ ਪੂਰੇ ਭਾਰਤ ਤੇ ਰਾਜ ਕੀਤਾ ਹੈ ਹਨਾ, ਦੋ ਸੌ ਸਾਲ ਬਾਅਦ ਐਵੇਂ ਕਹੇ, ਤਾਂ ਪੂਰੇ ਭਾਰਤ ਤੇ ਰਾਜ ਤਾਂ ਨਹੀਂ ਹੋਇਆ ਨਾ, ਉਹਦਾ ਸਿਰਫ ਥੋੜੇ ਜਿਹੇ ਹਿੱਸੇ ਤੇ ਹੋਇਆ, ਬਾਰਡਰ ਦੇ ਨਾਲ ਵਾਲੇ ਤੇ। ਬਾਕੀ ਹਰੀ ਸਿੰਘ ਨਲੂਏ ਨੂੰ ਵੀ ਕੋਈ ਨਹੀਂ ਜਾਣਦਾ ਹੈਗਾ ਅਫਗਾਨਿਸਤਾਨ 'ਚ, ਇਹ ਵੀ ਸੱਚ ਹੈ, ਮੈਂ ਬਹੁਤ ਲੋਕਾਂ ਨੂੰ ਪੁੱਛਿਆ, ਈਵਨ ਵੀਡੀਓ 'ਚ ਵੀ ਤੁਸੀਂ ਦੇਖਿਆ ਹੀ ਹੈ। ਤਾਂ ਇਹ ਸਾਰਾ ਕੁਝ ਆ ਢਾਡੀ ਜਿਹੜੇ ਜਥੇ ਨੇ, ਉਹਨਾਂ ਨੇ ਐਵੇਂ ਹੀ ਮਸ਼ਹੂਰ ਕੀਤਾ ਹੈ ਹਨਾ, ਕਥਾਵਾਂ ਬਣਾ ਬਣਾ ਕੇ। ਸਾਰਾ ਕੁਝ ਆ ਢਾਡੀ ਜਿਹੜੇ ਜਥੇ ਨੇ, ਉਹਨਾਂ ਨੇ ਐਵੇਂ ਹੀ ਮਸ਼ਹੂਰ ਕੀਤਾ ਹੈ ਹਨਾ, ਕਥਾਵਾਂ ਬਣਾ ਬਣਾ ਕੇ। ਇਹ ਸੱਚ ਨਹੀਂ ਹੈਗਾ ਬਿਲਕੁਲ ਹਨਾ, ਮੈਂ ਤਾਂ ਜਮਾਂ ਰੌ ਹਿੱਸਿਆਂ 'ਚ ਜਾ ਜਾ ਕੇ ਪੁੱਛਿਆ। ਉਹ ਬਾਕੀ।